ਲੁਧਿਆਣਾ ਦੇ ਥਾਣਾ ਡੇਲੂ ਦੇ ਅਧੀਨ ਪੈਂਦੇ ਕਿਲਾ ਰਾਏਪੁਰ ਵਿਖੇ ਸਥਿਤ ਧਾਰਮਿਕ ਸਥਾਨ ਡੇਰਾ ਹਰੀਸਰ ਸਾਹਿਬ ਵਿਖੇ ਪਿਛਲੇ ਕਈ ਮਹੀਨਿਆਂ ਤੋਂ ਡੇਰੇ ਤੇ ਕਬਜ਼ੇ ਹੋਣ ਦਾ ਵਿਵਾਦ ਦੋ ਗੁੱਟਾਂ ਵਿੱਚ ਉਸ ਸਮੇਂ ਕਾਫੀ ਟਕਾਊਪੁਰਨ ਹੋ ਗਿਆ ਜਦੋਂ ਡੇਰੇ ਵਿੱਚ ਮਜੂਦਾ ਟਰਸਟੀ ਅਤੇ ਡੇਰੇ ਦੀ ਉਤਰਾਧਿਕਾਰੀ ਸਾਧਵੀ ਯੋਗਾਂਜਲੀ ਨੇ ਡੇਰੇ ਵਿੱਚ ਪ੍ਰਵੇਸ਼ ਕੀਤਾ ਇਸ ਮੌਕੇ ਡੇਰੇ ਵਿੱਚ ਦੂਰ ਦੂਰੋਂ ਸੰਗਤਾਂ ਗੁਰੂ ਪੁੰਨਿਆਂ ਦੇ ਮੌਕੇ ਤੇ ਆਈਆਂ ਹੋਈਆਂ ਸਨ ਸਤਵੀਂ ਜੋਗਾਂਜਲੀ ਨੇ ਜਦੋਂ ਆਪਣੇ ਸਾਥੀਆਂ ਨਾਲ ਡੇਰੇ ਵਿੱਚ ਪ੍ਰਵੇਸ਼ ਕੀਤਾ ਅਤੇ ਆਪਣੇ ਨਿਵਾਸ ਸਥਾਨ ਵੱਲ ਜਾਣ ਦੀ ਕੋਸ਼ਿਸ਼ ਕੀਤੀ ਤਾਂ ਦੂਜੇ ਗੁੱਟ ਵੱਲੋਂ ਉਹਨਾਂ ਨੂੰ ਜਾਣ ਤੋਂ ਰੋਕਿਆ ਗਿਆ ਜਿਸ ਕਰਕੇ ਵਿਵਾਦ ਵੱਧ ਗਿਆ। ਇਸ ਮੌਕੇ ਦੋਨੋਂ ਧਿਰਾਂ ਨੇ ਡੇਰੇ ਉੱਪਰ ਆਪਣਾ ਆਪਣਾ ਅਧਿਕਾਰ ਜਿਤਾਉਣ ਬਾਰੇ ਵੀ ਕਿਹਾ ਗਿਆ। ਥਾਣਾ ਡੇਲੋਂ ਦੀ ਪੁਲਿਸ ਨੇ ਬੜੀ ਹੀ ਮੁਸਤੱਦੀ ਵਿਖਾਉਂਦੇ ਹੋਏ ਮਾਮਲੇ ਨੂੰ ਸੂਝ-ਬੂਝ ਨਾਲ ਸੰਭਾਲਿਆ। ਇਸ ਮੌਕੇ ਸਤਵੀਂ ਜੋਗਾਂਜਲੀ ਨੂੰ ਡੇਰੇ ਵਿੱਚੋਂ ਜਾਣਾ ਪਿਆ। की है इस मामले की पूरी जानकारी आओ बखानदे हां पंजाब खबर 24 की एक विशेष रिपोर्ट जी अ साध्वी जो गंजलि चैतन्यपुरी और 10 साल तो 2014 तो ऐसी एकत्र गई बड़ी नशीना महंत हां और किला रायपुर डेरा हरिसर च और ਸਾਡੇ ਕੋਲੇ ਇਹ ਵੀ ਹੈ ਸੁਜੈਸ਼ਨ ਵੀ ਸਾਦਾ ਹੀ ਹੈ ਪਰ ਇਹਨਾਂ ਕੁਝ ਲੇਡੀਜ਼ ਨੇ ਮਤਲਬ ਸਾਡੇ ਕਮਰੇ ਦੇ ਤਾਲੇ ਤੋੜ ਕੇ ਸਮਾਨ ਚੋਰੀ ਕੀਤਾ ਹੈ ਔਰ ਸਾਨੂੰ ਇਹਨੇ ਕਮਰੇ ਦੇ ਅੰਦਰ ਜਾਣ ਵੀ ਨਹੀਂ ਦਿੰਦੇ ਤੇ ਸਾਡੇ ਨਾਲ ਬਹੁਤ ਜ਼ਿਆਦਾ ਟੱਪਾ ਹੋ ਰਿਹਾ ਹੈਗਾ ਜੋ ਤਾਲੇ ਤੋੜੇ ਗਏ ਨੁਕਸਾਨ ਵੀ ਹੋਇਆ ਹੈ ਜੀ ਹਾਂਜੀ ਨੁਕਸਾਨ ਹੋਇਆ ਸਾਡਾ ਟੀਵੀ ਆਰ ਵਗੈਰਾ ਔਰ ਸਾਨੂੰ ਹਜੇ ਕਮਰੇ ਚ ਜਾਣ ਨਹੀਂ ਦਿੰਦੇ ਪਤਾ ਨਹੀਂ ਹੈ ਕਿ ਕਿੰਨਾ ਤੇ ਕਿੰਨੇ ਸਮਾਨ ਚੋਰੀ ਹੋਇਆ ਹੋਗਾ ਜਾ ਕੇ ਹੀ ਪਤਾ ਲੱਗੇਗਾ ਪਰ ਸਾਨੂੰ ਕਮਰੇ ਚ ਆਪਣੇ ਹੀ ਕਮਰੇ ਚ ਜਾਣ ਨਹੀਂ ਦੇ ਰਹੇ

ਦੇਣਾ ਇਹਦਾ ਗੰਦ ਤੋਂ ਵੀ ਬਿਹਤਰ ਸੀ ਹੁੰਦਾ ਤੇ ਗੰਦ ਕਰਨਾ ਸਾਡੀ ਵੀ ਗਲਤ ਗੱਲਾਂ ਆ ਜੇ ਗੱਦੇ ਜਾਲਾਉਣਾਉਂਦੀਆਂ ਜੀ ਜਾਨ ਸਾਬੋ ਵੀ ਲੋਈਆ ਕਰ ਤੂਪ ਪੇਸ਼ ਕਰਨੀ ਅਸੀਂ ਤਾਂ ਸਾਡੀ ਵੀ ਮਾਰ ਕੇ ਤਾਂ ਕੀਤੀ ਸੀ ਕਿ ਉਹ ਮੌਤ ਰੱਖੀ ਦੇਣਾ ਮੌਲੀ ਖਰਾਬ ਇਹ ਮੌਲੀ ਖਰਾਬ ਰੱਖਦਾ ਇੰਨੇ ਗੰਦੇ ਇਲਜ਼ਾਮ ਲਾ ਕੇ ਮੁੜ ਕੇ ਸਮੂਹ ਕੋਈ ਰਹਿਦੀਗਾ ਕਿਲੇ ਇਲਜ਼ਾਮ ਲਾ ਕੇ ਉਹਨੂੰ ਬਖਸ਼ਾਮ ਕਰਨ ਦੀ ਕੋਸ਼ਿਸ਼ ਕਰਕੇ ਆਪ ਇੱਥੇ ਰਹਿ ਗਈ ਹੁਣ ਹੋਰ ਪਾਜੀ ਹੁੰਦਾ ਔਰ 420 ਦਾ ਕਰਤਾ ਚੱਲਦਾ ਵਾ 420 420 ਤੁਹਾਡਾ ਹੱਕ ਜੱਟਾਂ ਦਾ ਬੰਦਾ ਨਾ ਬੰਦਾ ਤੇ ਸਾਡਾ 31 ਵੇਲ ਤੇ ਆਈ ਹੋਈ ਹੈ ਬਾਕੀ ਵੇਲ ਨਾਲ ਖਰਾਬਰੀ ਹੈ ਜੀ 14 ਸਾਲ ਤੋਂ ਆਪਣੀ ਬਸਤੀ ਦੀ ਸੇਵਾ ਨਿਭਾ ਰਹੇ ਐ ਇੱਥੇ ਇਸ ਦੇ ਪਿੱਛੇ ਬੜੇ ਕੁਝ ਮੈਂਬਰ ਇਹਨਾਂ ਨੂੰ ਲਾਲਚ ਹੈਗਾ ਇਹਦੇ ਦੀ ਪ੍ਰੋਪਰਟੀ ਨਾਲ ਕਿ ਨਾ ਤਾਂ ਉਹ ਮਿਲ ਕੇ ਸਾਨੂੰ ਇੱਥੋਂ ਉਹਨਾਂ ਨੇ ਸਾਡੇ ਨਾਲ ਥੋੜਾ ਥੋੜਾ ਨਹੀਂ ਬਹੁਤ ਧੱਕਾ ਕੀਤਾ ਸਾਡੇ ਦੇ ਤੋਂ ਐਫ ਆਈ ਆਰ ਦਰਵਾਇਆ ਸਮਝਾ ਮੈਂ ਉਹ ਇੱਥੋਂ ਤੱਕ ਵੀ ਕਿਹਾ ਗਿਆ ਗਿਆ ਕਿ ਇਹ ਪ੍ਰਸ਼ਾਸਨ ਨੇ ਸਾਡੇ ਨਹੀਂ ਸੁਣੀ ਕਿੰਨੇ ਨੰਨੇ ਸਮੇ ਤੋਂ ਝਗੜਾ ਚੱਲ ਰਿਹਾ ਜੀ तकरीबन ਜੇ ਗੜਾਤਾ ਕੋਈ ਹੈ ਤਾਂ ਬਹੁਤ ਪਿਛਲੀ ਸਟੋਰੀ ਹੈਗੀ ਹੈ ਉਹਦੇ ਪਿੱਛੇ ਬਹੁਤ بڑا ਕੰਮ ਹੋਇਆ ਹੋਵੇਗਾ ਜਿਹੜੇ ਹਾਲੇ ਤੱਕ ਦਾ ਇਜਾਜ਼ਤ ਨਹੀਂ ਦਿੱਤਾ ਹਾਂਜੀ ਕੀ ਇਹ ਸਾਡੀ ਹੁਣ ਵੀ ਟਰਸਟੀ ਹੈ ਮੌਜੂਦਾ ਸਮੇਂ ਵੀ ਸਾਡੀ ਟਰਸਟੀ ਹੈ ਇਹ ਤੇ ਇਹਨੇ ਬੱਸ ਜੀ ਮੈਨੂੰ ਪ੍ਰੈਜ਼ੀਡੈਂਟ ਤੋਂ ਲਾਉਣਾ ਤੇ ਪਾਗਰ ਕੇ ਇਹਨੇ ਉੱਥੇ ਕੋਰਟ ਕੇਸ ਵੀ ਕੀਤੇ ਨੇ ਦਾਵੇ ਕੀਤੇ ਮੈਂ ਮਹਾਂਤਾਂ ਜੀ ਵੀਰੇ ਕਹ ਹਾਲਾਂਕਿ ਸਾਡੇ ਡੇਰੇ ਦਾ ਕੋਈ ਮਹਾਂਤ ਨਹੀਂ ਕੋਈ ਮਹਾਂਤੀ ਪਰੰਪਰਾ ਨਹੀਂ ਹੈ ਇਹ ਗੱਡੀ ਤੇ ਲੰਮੇ ਸਮੇਂ ਤੋਂ ਅਸੀਂ ਗੱਡੀ ਤੇ ਬਰਾਜਮਾਨ ਹੈ ਇਹ ਗੱਡੀ ਤੇ ਬਰਾਜਮਾਨ ਨਹੀਂ ਜੀ ਗੱਡੀ ਤੇ ਅੱਜ ਵੀ ਸਵਾਮੀ ਬੁੱਧਪੁਰੀ ਜੀ ਮਹਾਰਾਜ ਜੀ ਉਹ ਕਾਂਤਵਾਸ ਦੇ ਵਿੱਚ ਨੇ ਵੀਰੇ ਆਉਂਦੇ ਆ ਸਮੇਂ-ਸਮੇਂ ਤੇ ਵੀਰੇ ਆਉਂਦੇ ਨੇ ਉਹ ਉਹ ਬਰਾਜਮਾਨ ਨੇ ਜੀ ਉਹਨਾਂ ਨੇ ਹੀ ਇਹਦਾ ਨਾਮ ਅਨਾਉਂਸ ਕੀਤਾ ਸੀਗਾ ਕਿ ਅਸੀਂ ਇਹਨੂੰ ਟਰਸਟ ਦੀ ਪ੍ਰੈਜ਼ੀਡੈਂਟ ਬਣਾ ਕੇ ਚੱਲਦੇ ਹਾਂ ਜੀ ਹਣਾ ਵੀ ਅਸੀਂ ਸਮੇਂ ਸਮੇਂ ਤੇ ਆਉਂਦੇ ਰਹਾਂਗੇ 6 ਮਹੀਨੇ ਬਾਅਦ 3 ਮਹੀਨੇ 2-2 ਮਹੀਨੇ ਬਾਅਦ ਉਹ ਗੇੜਾ ਮਾਰਦੇ ਰਹੇ ਕਈ ਕਿ ਦਿਨ ਰਹਿ ਕੇ ਜਾਂਦੇ ਨੇ ਉਰੇ ਜੀ ਉਹ ਇਹਨੂੰ ਸਿਰਫ ਟਰਸਟ ਦਾ ਬਣਾਇਆ ਸੀਗਾ ਵੀ ਤੂੰ ਉਰੇ ਸੰਿਆਸੀ ਜਿਹੜੀ ਪਰੰਪਰਾ ਚੱਲ ਰਹੀ ਆ ਸਾਧਨਾ ਧਾਰਾ ਚੱਲ ਰਹੀ ਆ ਵੀ ਬਸ ਤੂੰ ਉਹਨੂੰ ਲੋਕਾਂ ਨੂੰ ਪਾਠ ਭਜਨ ਦੇ ਰਾਸਤੇ ਤੇ ਚਲਾਉਣਾ ਜੀ ਇਸ ਰਾਸੇ ਇਸ ਕਰਕੇ ਇਹਨੂੰ ਬਣਾਇਆ ਸੀ ਇਹ ਪਰ ਇਹ ਥੋੜਾ ਜਿਹਾ ਹੋਰ ਪਾਸੇ ਨੂੰ ਪੈ ਗਈ ਜ਼ਮੀਨਾਂ ਕਿੰਨੀ ਨੂੰ ਪੈ ਗਈ ਹੁਣ ਵੀ ਸਾਨੂੰ ਪਿੰਡੋਂ ਆਉਂਦੇ ਨੇ ਜੀ ਤੁਸੀਂ ਰਾਜੀਨਾਮਾ ਕਰ ਲਓ ਜੀ ਉਹ ਸਾਧੂ ਜਗੰਧਲੀ 20 ਕਿੱਲੇ ਮੰਗਦੀ ਆ ਜੀ ਵੀ ਇਹਨੂੰ 20 ਕਿੱਲੇ ਸਾਧ ਉਰੇ ਬੀ ਕਿਲੇ ਦਾ ਵੀ ਕੋਈ ਮਤਲਬ ਨਹੀਂ ਹੈ ਟਰਸਟ ਨਹੀਂ ਜਮੀਨ ਹੈ। 1.60 65 ਕਿਲੇ ਜਮੀਨ ਹੈਗੀ ਹੈ ਜੀ। ਉਹ ਸਾਰੀ ਸਮਾਧੀ ਦੇ ਨਾਮ ਤੇ ਆ ਜੀ ਤੇ ਸਮਾਧੀ ਦੇ ਨਾਮ ਤੇ ਟਰਸਟ ਰਜਿਸਟਰ ਆ ਜੀ। ਸ਼੍ਰੀ ਸ਼੍ਰੀ 108 ਜਗਤਗੁਰੂ ਸਵਾਮੀ ਦੇਪੁਰੀ ਮਾਰਾ ਟਰਸਟ ਇਹ ਟਰਸਟ ਰਜਿਸਟਰਡ ਆ 9078 ਤੋਂ। ਠੀਕ। ਇੱਕ ਜੀ ਜਦੋਂ ਇਲੈਕਸ਼ਨਾਂ ਦਾ ਰੌਲਾ ਚੱਲਦਾ ਸੀਗਾ ਜੀ ਜੀ ਨੂੰ ਸੀ ਕਿ ਮੈਨੂੰ ਪ੍ਰੈਜ਼ੀਡੈਂਟ ਹੁਣ ਲਾ ਦੇਣਗੇ ਮੇਰੇ ਨਾਲ ਮжоਰਿਟੀ ਹੈ ਨੀਗੀ। ਜੀ ਉਦੋਂ ਜੀ ਇਹਨੇ ਮਤਰ ਰਜਿਸਟਰ ਲੈ ਕੇ ਭੱਜ ਗਈ ਸੀ ਜੀ ਜੁਗੰਤ ਜੀ। ਮਤਰ ਰਜਿਸਟਰ ਦੇ ਜਾਣ ਤੋਂ ਬਾਅਦ ਚਲੋ ਹੋਇਆ ਰਣੀ ਗੱਲਬਾਤ ਹੋਈ ਦੱਸਿਆ ਉਹਨਾਂ ਨੂੰ ਤੇ ਇਹ ਜਦੋਂ ਐਸਵੀਐਮ ਦੇ ਆਰਡਰ ਦੇ ਨਾਲ ਜਿਹੜੇ ਇਲੈਕਸ਼ਨਾਂ ਹੋਈਆਂ ਉਦੋਂ ਤੋਂ ਮਤਾਂ ਰਜਿਸਟਰ ਵਾਪਸ ਲਿਆ ਗਿਆ। ਉਹ ਵਾਪਸ ਲਿਆ ਗਿਆ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ 41 ਮਤਿਆਂ ਦੇ ਤੇ ਫਰਜੀ ਸਾਈਨ ਕੀਤੇ ਗਏ ਨੇ। ਇੱਕ ਮਤਾ ਫਰਜੀ ਅੱਡ ਲੱਗ ਪੂਰਾ ਪਾਇਆ ਗਿਆ ਜੀ 2013 ਦੀ ਬੈਕਡੇਟ ਦੇ ਵਿੱਚ ਜਾ ਕੇ। ਕਿਹੜੇ ਮਤੇ ਸੀ ਭਾਜੀ ਉਹ? ਉੱਥੇ ਜੀ ਪਹਿਲਾਂ ਮੈਂ ਹੁਦਾਂ ਮਤਾਂ ਲੱਗਿਆ ਹੋਇਆ ਸੀਗਾ ਜੀ ਰਾਣੀ ਬਿਲਡਿੰਗ ਦਾ ਜਿਹੜੀਆਂ ਬੇਚੀ ਦੇ ਵਿੱਚ ਵੇਚੀਆਂ ਜਾਂਦੀਆਂ ਸੀ ਜੀ। ਇਸ ਬਿਲਡਿੰਗ ਦਾ ਮੈਪ ਲੱਗਿਆ ਹੋਇਆ ਸੀ ਉਹ ਪਟਕੇ ਇਹਨਾਂ ਨੇ ਉਹਦੇ ਥੱਲੇ ਪੁਰਾਣੀਆਂ ਡੇਟਾਂ ਦੇ ਵਿੱਚ ਜਾ ਕੇ ਮਤਾ ਪਤਾ ਕਿ 6-7 ਮੈਂਬਰ ਜਿਹੜੇ ਹੈਗੇ ਸੀਗੇ ਉਹ ਨਵੇਂ ਐਡ ਕਰ ਲਏਗੇ ਤੁਸੀਂ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਹੈ ਕਿ ਤੁਹਾਨੂੰ ਹਾਂਜੀ ਹਾਂਜੀ ਜੀ ਇਹਦੇ ਤੇ ਅਸੀਂ ਜੀ ਕੰਪਲੇਂਟ ਵੀ ਕੀਤੀ ਸੀ ਢਿੱਲੋਂ ਥਾਣੇ ਸੀਬੀ ਸਾਹਿਬ ਕਮਿਸ਼ਨਰ ਸਾਹਿਬ ਤੱਕ ਅਸੀਂ ਕੰਪਲੇਂਟਾ ਲੈ ਕੇ ਗਏ ਆ ਜੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਤੇ ਇਹਨਾਂ ਦੇ ਉੱਤੇ ਪਰਚਾ ਵੀ ਕੀਤਾ ਗਿਆ ਜੀ 420 465 67 68 477 180 ਬੀ ਦੇ ਪਰਚੇ ਇਹਨਾਂ ਦੇ ਉੱਤੇ ਹੋਏ ਨੇ ਜੀ ਤੇ ਇਹਨਾਂ ਨੂੰ ਹੁਣ ਜੁਗਾਂਜ ਨਹੀਂ ਨੂੰ ਕੱਚੀ ਮੀਲ ਮਿਲੀ ਹੋਈ ਸੀ ਤਾਂ ਕੀ ਨੇ ਉਰੀਆ ਕੀਆ ਕੁਛ ਕੀਤਾ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਰਹੀਮਾ ਕੀਤਾ ਜਾਂਦੀ ਹੈ ਨਹੀਂ ਔਰ ਜਿਹੜਾ ਸਾਡਾ ਡੇਰੇ ਜਾ ਕੇ ਨੁਕਸਾਨ ਕੀਤਾ ਜੀ ਇਹਨੇ ਸਾਡੇ ਲੋਕਾਂ 'ਚ ਸੱਟਾਂ ਮਾਰੀਆਂ ਨੇ ਜੀ ਇਹਦਾ ਪਰਚਾ ਕੀਤਾ ਜਾਵੇ ਜੀ ਇਹਦੇ ਤੇ ਜੀ ਲੋਕ ਨੂੰ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਮੁੜ ਕੇ ਸਾਰੇ ਤੇ ਰੋਕਿਆ ਜਾਵੇ ਕਿ ਉਰੇ ਆ ਕੇ ਗੇਟਰੀ ਚ ਕੁਛ ਨਾ ਕਰੇ ਠੀਕ ਹੈ ਮੇਰੀ ਬੇਲ ਵੀ ਕੈਨਸਲ ਹੋਣੀ ਚਾਹੀਦੀ ਹੈ ਜੀ ਜਿਹੜੀ ਇਹ ਤੁਥੋਂ ਇੰਟਰਮ ਬੇਲ ਲੈ ਕੇ ਹਾਈ ਕੋਰਟ ਸੈਸ਼ਨ ਜੱਜ ਨੇ ਇਹਦੀ ਇਸਪੈਸ ਕਰ ਦਿੱਤੀ ਸੀ ਹਾਈ ਕੋਰਟ ਤੋਂ ਸਿਰਫ ਇਹ ਕਹਿ ਕੇ ਦਿੱਤੀ ਗਈ ਹੈ ਕਿ ਲੇਡੀ ਹੈ ਇਸ ਕਰਕੇ ਸੀ ਇਹਨੂੰ ਬੇਲ ਦਿੱਤੇ ਪਰ ਲੇਡੀ ਵਾਲਾ ਕੋਈ ਕੰਮ ਇਹਦਾ ਹੈ ਨਹੀਂਗਾ ਜੀ ਉਰੇ ਆ ਕੇ ਬਦਮਾਸ਼ੀਓ ਕਰਦੇ ਹੋ